DainikSavera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। Punjab ਪੁਲਿਸ ਵੱਲੋਂ ਅੱਜ ਪੰਜਾਬ ਪਬਲਿਕ ਆਊਟਰੀਚ ਪ੍ਰੋਗਰਾਮ ਦੇ ਤਹਿਤ ਫਿਲੌਰ ਦੇ ਪਿੰਡ ਨਗਰ ਦੇ ਕੋਲ ਇੱਕ ਨਸ਼ਾ ਵਿਰੋਧੀ ਪ੍ਰੋਗਰਾਮ ਰੱਖਿਆ ਗਿਆ, ਜਿੱਥੇ ਆਲੇ ਦੁਆਲੇ ਦੇ ਪਿੰਡਾਂ ਦੇ ਪੰਚਾਂ ਸਰਪੰਚਾਂ ਨੇ ਭਾਗ ਲਿਆ। ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਜੀ ਨੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ ਔਰ ਵਧੀਆ ਤਰੀਕੇ ਨਾਲ
Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸੱਤ ਨੌਂ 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 ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਇੱਥੇ ਲੋਕਾਂ ਨੂੰ ਦੱਸਿਆ ਗਿਆ ਕਿ ਕਿਸ ਤਰ੍ਹਾਂ ਅਸੀਂ ਨਸ਼ੇ ਦੇ ਕੋਹੜ ਨੂੰ ਖਤਮ ਕਰ ਸਕਦੇ ਹਾਂ। ਅ, ਬੱਲ ਸਾਹਿਬ, ਕੀ ਰਿਹਾ ਅੱਜ ਪ੍ਰੋਗਰਾਮ ਮੋਟਿਵ ਔਰ ਕਿਸ ਤਰ੍ਹਾਂ ਦਾ ਰਿਸਪੌਂਸ ਲੋਕਾਂ ਦਾ ਮਿਲ ਰਿਹਾ?
ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਇੱਕ ਸੰਪਰਕ ਮੁਹਿੰਮ ਚਲਾਈ ਗਈ ਆ, ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਲਕ ਹਰਕਮਲਪ੍ਰੀਤ ਸਿੰਘ ਜੀ ਖੱਖ ਵੱਲੋਂ ਸਾਡੀ ਸਬ ਡਿਵੀਜ਼ਨ ਦੇ ਜਿਹੜੇ ਤਿੰਨ ਥਾਣੇ ਪੈਂਦੇ ਨੇ, ਉਹਨਾਂ ਦੇ ਵਿੱਚ ਕਲਸਟਰ ਵਾਈਜ਼ ਅਸੀਂ ਪੰਦਰਾਂ ਪੰਦਰਾਂ ਵੀਹ ਪੰਚਾਇਤਾਂ ਦੀ ਜਿਹੜੀ ਆ ਉਹ ਉਹ ਕਾਲ ਕਰਕੇ ਤੇ ਉਹਨਾਂ ਦੀ ਮੀਟਿੰਗ ਕਰਦੇ ਹੈਗੇ ਆ। ਉਸ ਸੰਬੰਧ ਵਿੱਚ ਅੱਜ ਥਾਣੇ ਫਿਲੌਰ ਵੱਲੋਂ ਇਹ ਮੀਟਿੰਗ ਜਿਹੜੀ ਆਰਗੇਨਾਈਜ਼ ਕੀਤੀ ਗਈ ਸੀ।
ਸਰ, ਕੁਝ ਲੋਕ ਅਜੇ ਵੀ ਯਾਨੀ ਕਿ ਨਸ਼ੇ ਦੇ ਵਿੱਚ, ਜਿਸ ਤਰ੍ਹਾਂ ਆਪਣੇ ਦੋ ਤਿੰਨ ਪਿੰਡ ਹੀ ਆ ਸਾਡੇ ਜਿਹੜੇ ਜ਼ਿਆਦਾ ਮਸ਼ਹੂਰ ਹੈ, ਗੰਨਾ ਪਿੰਡ ਹੋ ਗਿਆ, ਸਲਕਿਆਣਾ ਹੋ ਗਿਆ, ਉੱਥੇ ਰਿਕਵਰੀ ਜਿਹੜੇ ਹੁੰਦੀ ਹੈ, ਰਿਕਵਰੀ ਟਾਈਮ ਥੋੜ੍ਹਾ ਸਲੋ ਹੋ ਜਾਂਦਾ ਕਿਉਂਕਿ ਲੋਕ ਤਾਲੇ ਲਾ ਕੇ ਭੱਜ ਜਾਂਦੇ ਨੇ। ਇਹ ਵੀ ਇੱਕ ਡਰ ਹੈ। ਵੈਸੇ ਤਾਂ ਬੜੀ ਅੱਛੀ ਗੱਲ ਹੈ, ਪਰ ਯਾਨੀ ਕਿ ਅਜੇ ਵੀ ਉਹ ਲੋਕ ਸੁਧਰਦੇ ਨਹੀਂ ਪਏ। ਉਹਨਾਂ ਨੂੰ ਸੁਧਾਰਨ ਵਾਸਤੇ ਕੀ ਯਤਨ ਕੀਤੇ ਜਾ ਸਕਦੇ ਆ?
ਦੇਖੋ, ਸਭ ਤੋਂ ਪਹਿਲਾਂ ਤੇ ਜਿਹੜੀਆਂ ਉੱਥੇ ਦੀਆਂ ਪੰਚਾਇਤਾਂ ਨੇ, ਉਹਨਾਂ ਨਾਲ ਅਸੀਂ ਸੰਪਰਕ ਦੇ ਵਿੱਚ ਆ। ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ, ਇਨਫੋਰਮੇਸ਼ਨ ਵੀ ਡਿਵੈਲਪ ਕਰਦੇ ਹਾਂ ਟੈਕਨੀਕਲੀ ਵੀ, ਅਤੇ ਜਿਹੜਾ ਤਸਕਰੀ ਦੇ ਸੰਬੰਧ ਵਿੱਚ ਲੋਕਲ ਅਸੀਂ ਜਿਹੜੀ ਇਨਫੋਰਮੇਸ਼ਨ ਆਉਂਦੀ ਹੈਗੀ ਆ। ਜਿਹੜੇ ਤਾਲੇ ਲਾ ਕੇ ਭੱਜ ਜਾਂਦੇ ਨੇ ਕੁਝ, ਉਹ ਸਾਡੀ ਸਖਤੀ ਹੈਗੀ ਹੈ। ਅਸੀਂ ਸਾਡੇ ਆ ਇੱਕ ਆਪਰੇਸ਼ਨ ਚੱਲਦਾ CASO, cordon and search operation, ਸਾਡੇ ਮਾਨਯੋਗ ਡੀਜੀਪੀ ਸਾਹਿਬ ਨੇ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਚਲਾਇਆ ਜਾਂਦਾ। ਉਹਦੇ ਵਿੱਚ ਅਸੀਂ ਫੋਰਸ ਨਾਲ ਕਾਫੀ ਕਾਰਵਾਈ ਕਰਦੇ ਹਾਂ ਤੇ ਉਹਦਾ ਇੱਕ ਅੱਛਾ ਜਿਹੜਾ ਵਾ ਉਹ ਅਸਰ ਜਿਹੜਾ ਵਾ ਉਹ ਪੁਖਤਾ ਜਿਹੜਾ ਪੈਂਦਾ ਹੈਗਾ ਇਹਨਾਂ ਲੋਕਾਂ 'ਤੇ ਜਿਹੜੇ ਮਾੜੇ ਅਨਸਰ ਨੇ, ਤੇ ਕਈ ਵਾਰ ਇਹ ਉਹ ਘਰਾਂ ਨੂੰ ਜਿੰਦੇ ਲਾ ਕੇ ਤੇ ਦੌੜ ਜਾਂਦੇ ਨੇ।
ਸਰ, ਇਸ ਤੋਂ ਇਲਾਵਾ ਤੁਹਾਡੀ ਟੀਮ, ਜਦੋਂ ਖੱਖ ਸਾਹਿਬ ਦੀ ਪੂਰੀ ਟੀਮ ਕਹਿ ਸਕਦੇ ਹਾਂ, ਜਲੰਧਰ ਡਿਸਟ੍ਰਿਕਟ ਦੀ ਖੱਖ ਸਾਹਿਬ ਦੀ ਟੀਮ ਬਹੁਤ ਅੱਛਾ ਰੋਲ ਪਲੇ ਕਰ ਰਹੀ ਹੈ ਨਸ਼ਿਆਂ ਦੇ ਖਿਲਾਫ ਔਰ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈ ਉਹਦੇ ਖਿਲਾਫ। ਐਕਚੁਅਲੀ ਜਿਸ ਤਰ੍ਹਾਂ ਹੁਣ ਮਾਡਰਨਾਈਜ਼ ਜ਼ਮਾਨਾ, ਠੱਗੀਆਂ ਠੋਰੀਆਂ ਆਨਲਾਈਨ ਹੋ ਰਹੀਆਂ, ਉਹਦੇ 'ਤੇ ਵੀ ਅ, ਪੁਲਿਸ ਦੀ ਜਿਹੜੀ ਹੈ ਨਿਗਾਹ ਹੁਣ ਪੈਣੀ ਨਿਗਾਹ ਹੈਗੀ, ਉਹਦੇ ਲਈ ਵੀ ਥੋੜ੍ਹਾ ਜਿਹਾ ਇੱਕ ਅ, ਕਹਿੰਦੇ ਆ ਵਿਧਾਨ ਸਭਾ ਹਲਕਾ ਜਾਂ ਆਪਾਂ ਡੀਐਸਪੀ ਆਫਿਸ ਦੇ ਕੰਟਰੋਲ ਸੈੱਲ ਤੁਸੀਂ ਸਥਾਪਿਤ ਕਰੋ ਕਿ ਜਿਹਨਾਂ ਉਹਦੇ ਵੀ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਕੰਪਲੇਂਟਾਂ ਦੂਰ ਕੀਤੀਆਂ ਜਾ ਸਕਣ।
ਜਿਹੜਾ ਅਜੋਕੇ ਸਮੇਂ ਸੋਸ਼ਲ ਮੀਡੀਆ ਹੈਗਾ, ਕੁਝ ਠੱਗ ਨੇ ਉਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਿਆਉਂਦੇ ਨੇ, ਜਿਹੜਾ ਕਿ ਉਹਦੇ ਸੰਬੰਧ ਵਿੱਚ ਸਾਡੇ ਕੋਲ ਡਿਸਟ੍ਰਿਕਟ ਲੈਵਲ ਦੇ ਉੱਤੇ ਸਾਡਾ ਪੁਲਿਸ ਸਟੇਸ਼ਨ ਹੈਗਾ ਸਾਈਬਰ, ਤੇ ਜਿਹੜੀ ਕੋਈ ਕੰਪਲੇਂਟ ਹੋਵੇ ਮੇਰੇ ਆਫਿਸ ਜਾਂ ਥਾਣੇ ਤੌਰ ਤੌਰ ਤੇ ਵੀ ਸਿੱਧੀ ਦਿੱਤੀ ਜਾ ਸਕਦੀ ਹੈ, ਉਸ ਤੇ ਤੁਰੰਤ ਕਾਰਵਾਈ ਹੁੰਦੀ ਹੈ ਤੇ ਸਾਡੇ ਕੋਲ ਟੈਕਨੀਕਲ ਜਿਹੜਾ ਸੈੱਲ ਹੈਗਾ ਅਵੇਲੇਬਲ ਹੈਗਾ।
ਸਰ, ਫਿਰ ਇੱਕ ਵਾਰੀ ਮੈਂ ਇਹੀ ਕਹਿਣਾ ਚਾਹੁੰਦਾ, ਜਿਹੜੇ ਇੱਕ ਦੋ ਪਿੰਡ ਹੈਗੇ ਜਿਨ੍ਹਾਂ ਵਿੱਚ ਨਸ਼ਾ ਹੈ, ਉਹਨਾਂ ਦੇ ਖਿਲਾਫ, ਉਹਨਾਂ ਦੇ ਜਿਹੜੇ ਬੰਦੇ ਆ ਜਿਹੜੇ ਉੱਥੇ ਡਰੱਗਸ ਵਗੈਰਾ ਸੇਲ ਕਰਦੇ, ਉਹਨਾਂ ਲਈ ਕੀ ਚੇਤਾਵਨੀ ਹੈ?
ਅਸੀਂ ਉਹਨਾਂ ਨੂੰ ਸਾਰਿਆਂ ਨੂੰ ਹਿਸਟਰੀ ਸ਼ੀਟਡ ਕੀਤਾ ਹੋਇਆ, ਉਹਨਾਂ ਤੇ ਐਫ ਆਈ ਆਰ ਦਰਜ ਨੇ ਤੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਕੀਤੇ ਹੋਏ ਨੇ, ਪਰ ਫਿਰ ਵੀ ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਇਹੀ ਇਹੀ ਹੈ ਵੀ ਉਹਨਾਂ ਦੇ ਬਰਖਲਾਫ ਸਖਤ ਐਕਸ਼ਨ ਐਕਸ਼ਨ ਲਿਆ ਜਾਵੇਗਾ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਦੇ ਨਾਲ ਨਾਲ ਉਹਨਾਂ ਦੇ ਬਰਖਲਾਫ ਐਫ ਆਈ ਆਰ ਦਰਜ ਕਰਕੇ ਤੇ ਉਹਨਾਂ ਨੂੰ ਬੁੱਕ ਕੀਤਾ ਜਾਵੇਗਾ।
ਡਰੱਗ ਡੀਲਰਾਂ ਦੇ ਖਿਲਾਫ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਬੁੱਕ ਕੀਤਾ ਜਾਵੇਗਾ।